Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਸਭ ਤੋਂ ਵੱਧ ਗਰਮੀ ਨਾ ਸਿਰਫ ਬੀਸੀ ਦੇ ਵਿੱਚ ਪਈ ਹੈ, ਸਗੋਂ ਪੂਰੇ Canada ਦੇ ਵਿੱਚ ਜਿੱਥੇ ਸਭ ਤੋਂ ਜ਼ਿਆਦਾ ਗਰਮੀ ਪਈ ਹੈ ਉਹ ਲਿਟਨ ਆ। ਲਿਟਨ ਤੁਹਾਨੂੰ ਪਤਾ ਬੀਸੀ ਦਾ ਸ਼ਹਿਰ ਜਿਹੜਾ ਥੋੜ੍ਹੇ ਸਾਲ ਪਹਿਲਾਂ ਅੱਗਾਂ ਦੇ ਵਿੱਚ ਸੜ ਗਿਆ ਸੀ। ਬਤਾਲੀ ਪੁਆਇੰਟ ਛੇ ਡਿਗਰੀ ਟੈਂਪਰੇਚਰ ਇੱਥੇ ਦੱਸਿਆ ਜਾ ਰਿਹਾ, ਬਤਾਲੀ ਪੁਆਇੰਟ ਛੇ ਡਿਗਰੀਜ਼। ਤੇ ਦੂਜੀਆਂ ਜਿਹੜੀਆਂ ਲਿਲੀਊਟ ਆ ਜਾਂ ਕੁਛ ਹੋਰ ਥਾਵਾਂ ਨੇ, ਉੱਥੇ ਵੀ ਟੈਂਪਰੇਚਰ ਚਾਲੀ ਡਿਗਰੀ ਨੂੰ ਹਿੱਟ ਕਰ ਗਿਆ। ਉਹਨਾਂ ਏਰੀਆਜ਼ ਦੇ ਵਿੱਚ ਟੈਂਪਰੇਚਰ ਜਿਹੜਾ ਚਾਲੀ ਪੁਆਇੰਟ ਸੱਤ, ਚਾਲੀ ਪੁਆਇੰਟ ਨੌਂ ਇੱਥੇ ਤੱਕ ਰਿਕਾਰਡ ਕੀਤਾ ਗਿਆ। Blue River, Burns Lake, Castle Campbell River, Cranbrook, ਇਸੇ ਤਰ੍ਹਾਂ ਡਾਸਨ ਕ੍ਰੀਕ, ਕੈਮਲੂਪਸ, ਕਲੋਨਾ, ਜਿਨ ਮੇਰਟ, ਨੈਲਸਨ, ਓਸੋਈਅਸ, ਪ੍ਰਿੰਗਟਨ, ਜਿਹੜਾ ਸਮਰਲੈਂਡ, ਇਹ ਜਿੰਨੇ ਇਲਾਕੇ ਨੇ, ਵਿਸਲਰ ਵੀ, ਇੱਥੋਂ ਤੱਕ ਕਿ ਇਹਨਾਂ ਸਾਰਿਆਂ ਦੇ ਵਿੱਚ ਜਿਹੜੇ ਪੁਰਾਣੇ ਸਾਰੇ ਰੈਕੋਰਡ ਸੀ ਉਹ ਟੁੱਟ ਗਏ ਆ। ਹਾਲਾਂਕਿ ਲੋਅਰ ਮੇਨਲੈਂਡ ਦੇ ਵਿੱਚ ਕੋਈ ਇੱਦਾਂ ਰਿਕਾਰਡ ਤਾਂ ਨਹੀਂ ਟੁੱਟਿਆ। ਆਹ ਦੋ ਦਿਨ ਜਿਹੜੇ ਮੈਟਰੋ ਜਿਹੜੇ ਮੈਟਰੋਲੋਜਿਸਟ ਨੇ ਉਹ ਇਸ ਵੇਲੇ ਦੱਸ ਰਹੇ ਆ ਕਿ ਗਰਮੀ ਤੀਹ ਡਿਗਰੀ ਤੋਂ ਉੱਤੇ ਅੱਜ ਵੀ ਰਹੀ ਹੈ ਤੇ ਕੱਲ੍ਹ ਨੂੰ ਵੀ ਇਸੇ ਤਰ੍ਹਾਂ ਰਹਿਣ ਦੀ ਸੰਭਾਵਨਾ ਆ। ਸੋ ਮਤਲਬ ਇੱਕ ਦੋ ਡਿਗਰੀ ਪਹਿਲੇ ਦਿਨ ਨਾਲੋਂ ਜ਼ਿਆਦਾ ਤਾਪਮਾਨ ਜਿਹੜਾ ਉਹ ਉੱਤੇ ਚੱਲ ਜਾਂਦਾ ਤੇ ਜਿਹੜਾ ਹਿਊਮਿਡਿਟੀ ਆ, ਕਿਉਂਕਿ ਹਵਾ ਦੇ ਵਿੱਚ ਸਿੱਲ ਆ ਤੇ ਉਹ ਸਿੱਲ ਦੇ ਨਾਲ ਜਿਹੜਾ ਸਾਨੂੰ ਮਹਿਸੂਸ ਹੁੰਦਾ ਉਹ ਸੈਂਤੀ ਅਠੱਤੀ ਡਿਗਰੀ ਦੇ ਨੇੜੇ ਤੇੜੇ ਹੁੰਦਾ। ਦੂਜਾ ਇਹਦੇ ਨਾਲ ਹੋਰ ਇਹ ਹੋ ਰਿਹਾ, ਦਸ ਜਿਹੜੀ ਗੱਲਬਾਤ ਦੱਸੀ ਜਾ ਰਹੀ ਆ ਕਿ ਏਅਰ ਕੁਆਲਿਟੀ ਡਿਟੀਰੀਓਰੇਟ ਹੋ ਰਹੀ ਆ, ਹਵਾ ਦੀ ਗੁਣਵੱਤਾ ਦੇ ਉੱਤੇ ਅਸਰ ਪੈ ਰਿਹਾ। ਅੱਜ ਜਿਹੜੇ ਰੈਕੋਰਡਸ ਨੇ ਉਹ ਲੋਅਰ ਮੇਨਲੈਂਡ ਦੇ ਵਿੱਚ ਵੀ ਤਾਪਮਾਨ ਦੇ ਕਾਫੀ ਜ਼ਿਆਦਾ ਗਰਮ ਰਹਿਣ ਦੀ ਸੰਭਾਵਨਾ ਤੇ ਰੈਕੋਰਡ ਟੁੱਟਣੇ ਆ, ਟੁੱਟਣਗੇ ਜਦੋਂ ਤੱਕ ਸਾਡੇ ਕੋਲ ਰਿਪੋਰਟਾਂ ਆਉਂਦੀਆਂ ਆ। ਜਿਹੜੀ ਵੈਦਰ ਅਪਡੇਟਸ ਆ ਹਰ ਦਸ ਮਿੰਟ ਬਾਅਦ ਦਿੱਤੇ ਜਾ ਰਹੇ ਆ ਇਸ ਵੇਲੇ, ਤਾਂ ਕਿ ਜਿਹੜੇ ਤੁਸੀਂ ਨੇ ਉਹਨਾਂ ਨੂੰ ਦੇਖ ਸਕੋ ਤੇ ਉਸ ਹਿਸਾਬ ਦੇ ਨਾਲ ਕੰਮ ਕਰ ਸਕੋ। ਬੀਸੀ ਤੋਂ ਬਾਹਰ ਚੱਲਦੇ ਹਾਂ। ਬੀਸੀ ਤੋਂ ਬਾਹਰ ਪੂਰੇ Canada ਦੇ ਵਿੱਚ, ਖਾਸ ਕਰ ਇੱਧਰਲੇ ਪਾਸੇ ਵੈਸਟਰਨ Canada ਹੋਵੇ ਚਾਹੇ ਈਸਟ ਕੋਸਟ ਦੇ ਉੱਤੇ ਆ, ਹੀਟ ਵੇਵ ਲਗਾਤਾਰ ਪ੍ਰਭਾਵ ਪਾ ਰਹੀ ਆ। ਚਾਲੀ ਡਿਗਰੀ ਤੱਕ ਤਾਪਮਾਨ ਐਕਸਪਰਟ ਦੱਸ ਰਹੇ ਆ ਔਰ ਐਨਵਾਇਰਮੈਂਟ Canada ਨੇ ਹੀਟ ਵਾਰਨਿੰਗ ਇਸ਼ੂਜ਼ ਕੀਤੀਆਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਅਲਬਰਟਾ ਦੇ ਵਿੱਚ, ਸਸਕਾਚਵਨ ਦੇ ਵਿੱਚ ਤੇ ਦੂਜੇ ਜਿਹੜੇ ਕੁਝ ਪ੍ਰੋਵਿੰਸਸ ਨੇ ਉਹਨਾਂ ਦੇ ਵਿੱਚ। ਐਨਵਾਇਰਮੈਂਟ Canada ਤੇ ਜਿਹੜੇ ਲੋਕਲ ਹੈਗੇ ਨੇ ਮੈਡੀਕਲ ਹੈਲਥ ਆਫੀਸਰਸ, ਉਹ ਐਕਸਪਰਟ ਇਸ ਵੇਲੇ ਦੱਸ ਰਹੇ ਆ ਕਿ ਕਿਉਂਕਿ ਹੀਟ ਵੱਧ ਰਹੀ ਆ, ਜਿਹੜੇ ਵਲਨਰੇਬਲ ਨੇ, ਜਿਸ ਤਰੀਕੇ ਨਾਲ ਅਸੀਂ ਕੱਲ੍ਹ ਵੀ ਗੱਲਬਾਤ ਕੀਤੀ ਸੀ, ਉਹਨਾਂ ਨੂੰ ਥੋੜ੍ਹਾ ਜਿਹਾ ਖਾਸ ਖਿਆਲ ਦੀ ਰੱਖਣ ਦੀ ਲੋੜ ਆ। ਦੂਜੇ ਜਿਹੜੇ ਮੀਡੀਆ ਰਿਲੀਜ਼ ਆ ਉਹਦੇ ਉੱਤੇ ਧਿਆਨ ਰੱਖਣਾ ਚਾਹੀਦਾ ਤਾਂ ਕਿ ਤੁਸੀਂ ਜ਼ਿਆਦਾ ਜਿਹੜਾ ਇਹਦੇ ਵਿੱਚ ਅਵੇਅਰ ਹੋ ਸਕੋ ਕਿ ਕਿੱਥੇ ਕੀ ਹੋ ਰਿਹਾ ਆ। ਹਰ ਇੱਕ ਸ਼ਹਿਰ ਦੇ ਆਪਣੇ ਤਰੀਕੇ ਨੇ, ਉਹਨਾਂ ਨੇ ਕੂਲਿੰਗ ਸੈਂਟਰ ਬਣਾਏ ਆ, ਪਰ ਇੱਕ ਗੱਲ ਜਿਹੜੀ ਸਾਰੇ ਕਹਿ ਰਹੇ ਆ ਕਿ ਹਾਈਡਰੇਟ ਰਹੋ, ਪਾਣੀ ਜਿੰਨਾ ਪੀ ਸਕਦੇ ਹੋ ਪੀਓ। ਜੇ ਤੁਹਾਡਾ ਡਾਕਟਰ ਤੁਹਾਡੀ ਲਿਮਿਟ ਕਰਦਾ ਆ ਕਿ ਫਲੂਇਡ ਤੁਸੀਂ ਕਿੰਨਾ ਲੈ ਸਕਦੇ ਹੋ, ਉਸ ਗੱਲ ਨੂੰ ਖਿਆਲ ਜ਼ਰੂਰ ਰੱਖੋ, ਕਿਉਂਕਿ ਕੁਛ ਕਿਡਨੀ ਦੇ ਪੇਸ਼ੈਂਟ ਜਾਂ ਦੂਜੇ ਇਹਨਾਂ ਗੱਲਾਂ ਵੱਲ ਧਿਆਨ ਰੱਖਦੇ ਆ। ਦੂਜਾ, ਠੰਡੇ ਥਾਂ ਦੇ ਉੱਤੇ ਰਹੋ। ਟੈਂਪਰੇਚਰ ਜਿਹੜੀ ਪਾਰਕ ਕਾਰ ਕੀਤੀ ਹੁੰਦੀ ਪਾਰਕ, ਉਹਦੇ ਵਿੱਚ ਬਵੰਜਾ ਡਿਗਰੀ ਤੱਕ ਕਈ ਵਾਰੀ ਚਲਿਆ ਜਾਂਦਾ, ਉਹ ਵੀ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਹੀ। ਸੋ ਜਦੋਂ ਕਾਰ ਦੇ ਵਿੱਚ ਜਾਣਾ ਆ, ਉੱਥੇ ਘੱਟੋ ਘੱਟ ਥੋੜ੍ਹਾ ਜਿਹਾ ਖਿਆਲ ਜ਼ਰੂਰ ਰੱਖੋ। ਥੋੜ੍ਹੇ ਜਿਹੇ ਸ਼ੀਸ਼ੇ ਜੇਕਰ ਉਹਨੂੰ ਕਹਿ ਲਓ ਕਿ ਜਿਹੜਾ ਉਸ ਤਰੀਕੇ ਨਾਲ ਖੁੱਲ੍ਹੇ ਰੱਖ ਰੱਖੇ ਜਾ ਸਕਦੇ ਆ, ਜਾਂ ਕਾਰ 'ਚ ਜਾਣ ਤੋਂ ਪਹਿਲਾਂ ਦੱਸਿਆ ਜਾ ਰਿਹਾ ਕਿ ਥੋੜ੍ਹਾ ਜਿਹਾ ਧਿਆਨ ਰੱਖਿਆ ਜਾਣਾ ਚਾਹੀਦਾ ਆ। ਹਾਈ ਟੈਂਪਰੇਚਰ ਦੇ ਵਿੱਚ ਜਿਹੜੇ ਇਹ ਜਿਹੜੇ ਹੈਗੇ ਆ ਕਿ ਕੂਲ ਵਾਟਰ ਮਿਸਟ ਜਾਂ ਵੈਟ ਟਾਵਲ ਆ, ਇਹ ਘੱਟੋ ਘੱਟ ਉਹਨੂੰ ਕੂਲ ਆਫ ਜਲਦੀ ਕਰ ਸਕਦੇ ਆ, ਇਸ ਗੱਲ ਦਾ ਵੀ ਖਿਆਲ ਰੱਖਿਆ ਜਾਵੇ। ਘਰਾਂ ਦੇ ਵਿੱਚ ਵਿੰਡੋਜ਼ ਜਿਹੜੀਆਂ ਖੁੱਲ੍ਹੇ ਰੱਖੋ, ਸ਼ੇਡਸ ਜਿਹੜੀਆਂ ਉਹਨਾਂ ਨੂੰ ਬੰਦ ਰੱਖੋ, ਏਅਰ ਕੰਡੀਸ਼ਨ ਜੇ ਪੋਸੀਬਲ ਆ ਉਹਦੀ ਵਰਤੋਂ ਕਰੋ। ਲੋਕ ਜਿਹੜੇ ਇਕੱਲੇ ਰਹਿੰਦੇ ਆ ਜਾਂ ਹਾਈ ਰਿਸਕ ਦੇ ਉੱਤੇ ਆ, ਕੋਈ ਹੀਟ ਰਿਲੇਟਡ ਇਲਨੈਸ ਆ, ਉਹਨਾਂ ਦਾ ਖਾਸ ਤੌਰ ਦੇ ਉੱਤੇ ਧਿਆਨ ਰੱਖਣ ਦੇ ਲਈ ਕਿਹਾ ਗਿਆ ਹੈ, ਤਾਂ ਇਹਨਾਂ ਦਾ ਧਿਆਨ ਜ਼ਿਆਦਾ ਰੱਖਿਆ ਜਾਣਾ ਚਾਹੀਦਾ। ਗਰਮੀ ਲਗਾਤਾਰ ਜਿਹੜੀ ਇਸ ਵੇਲੇ ਵੱਧ ਰਹੀ ਹੈ। ਇੱਕ ਨਵਾਂ ਸਰਵੇ ਸਾਹਮਣੇ ਆਇਆ। ਸਰਵੇ ਦੇ ਵਿੱਚ ਜਿਹੜੇ ਕੈਨੇਡੀਅਨਸ ਨੇ ਉਹਨਾਂ ਬਾਰੇ ਕਿਹਾ ਗਿਆ ਕਿ ਇਹ ਘੱਟ ਆਸ਼ਾਵਾਦੀ ਨੇ ਆਪਣੇ ਫਾਈਨੈਂਸਸ ਨੂੰ ਲੈ ਕੇ। ਵਧਦਿਆਂ ਵਿਆਜਾਂ ਕਾਰਨ ਕੈਨੇਡਾ ਇਸ ਵੇਲੇ ਵੱਡੇ ਆਰਥਿਕ ਸੰਕਟ ਦੇ ਵਿੱਚ ਲੰਘ ਰਿਹਾ। ਲੋਕ ਆਰਥਿਕ ਸੰਕਟ ਦੇ ਵਿੱਚ ਨੇ। ਜਿਹੜੇ ਕ੍ਰੈਡਿਟ ਕਾਰਡਸ ਨੇ ਉਹਨਾਂ ਦਾ ਕਰਜ਼ਾ ਜਿਹੜਾ ਲੋਕਾਂ ਦਾ ਨਹੀਂ ਦਿੱਤਾ ਜਾ ਰਿਹਾ, ਉਹ ਦੱਸਦਾ ਆ ਕਿ ਲੋਕ ਆਰਥਿਕ ਸੰਕਟ ਦੇ ਵਿੱਚ ਨੇ, ਮਹਿੰਗਾਈ ਜ਼ਿਆਦਾ ਆ ਤੇ ਇਨਕਮ ਲੈਵਲ ਜਿਹੜਾ ਆ ਉਹ ਓਨਾ ਨਹੀਂ ਆ। ਹੋ ਕੀ ਰਿਹਾ ਇਸ ਵੇਲੇ? ਟਰਾਂਸ ਯੂਨੀਅਨ ਕੈਨੇਡਾ ਜਿਹੜੀ ਆ, ਉਹਨਾਂ ਨੇ ਇੱਕ ਆਪਣੀ ਇਹ ਸਟੱਡੀ ਸਾਹਮਣੇ ਲਿਆਂਦੀ ਆ। ਟਰਾਂਸ ਯੂਨੀਅਨ ਕੈਨੇਡਾ ਤੇ ਇਕੁਇਫੈਕਸ ਦੋ ਆਰਗੇਨਾਈਜੇਸ਼ਨ ਨੇ ਜਿਹੜੇ ਸਾਡੇ ਸਾਰੇ ਜਿਹੜੇ ਕ੍ਰੈਡਿਟ ਦਾ ਹਿਸਾਬ ਕਿਤਾਬ ਰੱਖਦੇ ਆ ਕਿ ਕਿੰਨਾ ਕ੍ਰੈਡਿਟ ਹੈਗਾ ਤੇ ਕੀ ਇਹਦੇ 'ਚ ਮਤਲਬ ਸਾਰਾ ਕੁਛ, ਦੋਵੇਂ ਜਿਹੜੀਆਂ ਇਹ ਰੱਖਦੇ ਨੇ, ਇਕੁਇਫੈਕਸ ਤੇ ਟਰਾਂਸ ਯੂਨੀਅਨ। ਟਰਾਂਸ ਯੂਨੀਅਨ ਕੈਨੇਡਾ ਨੇ ਜਿਹੜੀ ਇਹਨਾਂ ਦੀ Trans Union Canada consumer pulse study ਹੈਗੀ ਹੈਗੀ ਆ ਦੂਜੇ ਕੁਆਟਰ ਦੇ ਲਈ, ਇਹਦੇ ਵਿੱਚ ਇਹ ਪਤਾ ਲੱਗਿਆ ਕਿ ਜਿਹੜੇ ਸਤਵੰਜਾ ਪਰਸੈਂਟ ਕੈਨੇਡੀਅਨ ਹਾਊਸ ਹੋਲਡ ਨੇ ਉਹ ਕਹਿ ਰਹੇ ਆ ਕਿ ਉਹਨਾਂ ਦੀ ਇਨਕਮ ਉਹਨਾਂ ਦੇ ਖਰਚਿਆਂ ਦੇ ਨਾਲ ਜਾਂ ਮਹਿੰਗਾਈ ਦੇ ਨਾਲ ਰਲ ਨਹੀਂ ਰਹੀ। ਅਠੱਤੀ ਪਰਸੈਂਟ ਇਹ ਆਸ ਕਰਦੇ ਆ ਕਿ ਜਿਹੜੇ ਬਿੱਲ ਆ ਜਾਂ ਜਿਹੜੇ ਲੋਨ ਹੈਗੇ ਆ, ਉਹ ਉਹਨਾਂ ਨੂੰ ਡਰ ਆ ਇਸ ਗੱਲ ਦਾ ਕਿ ਆਉਣ ਵਾਲੇ ਤਿੰਨ ਮਹੀਨਿਆਂ ਦੇ ਵਿੱਚ ਹੋਰ ਵੱਧ ਜਾਣੇ ਆ।
ਜਿਹੜੀ ਸ਼ਿਫਟ ਆ ਇੱਕ ਇਸ ਪੈਟਰਨ ਦੇ ਵਿੱਚ, ਸੇਵਿੰਗ ਦੇ ਪੈਟਰਨ ਦੇ ਵਿੱਚ, ਕੁਝ ਜਿਹੜੇ ਰਿਸਪੋਂਡੈਂਟ ਨੇ ਉਹ ਇੰਡੀਕੇਟ ਕਰ ਰਹੇ ਨੇ ਇਸ ਚੀਜ਼ ਨੂੰ ਕਿ ਜਿਹੜਾ ਉਹਨਾਂ ਦਾ ਅਵੇਲੇਬਲ ਕ੍ਰੈਡਿਟ ਆ ਉਹਨੂੰ ਐਡਜਸਟ ਕਿੱਦਾਂ ਕਰਨਾ, ਜਾਂ ਜਿਹੜਾ ਰਿਟਾਇਰਮੈਂਟ ਦੀਆਂ ਸੇਵਿੰਗ ਪਲਾਨਸ ਨੇ ਉਹਦੇ ਉੱਤੇ। ਛਿਆਲੀ ਪਰਸੈਂਟ ਕੈਨੇਡੀਅਨਸ ਇਹ ਕਹਿੰਦੇ ਆ ਕਿ ਹਾਊਸ ਹੋਲਡ ਫਾਈਨੈਂਸਸ ਜਿਹੜੇ ਆ ਪਹਿਲਾਂ ਇੰਨੇ ਮਾੜੇ ਨਹੀਂ ਕਦੇ ਵੀ ਹੋਏ ਜਿੰਨੇ ਹੁਣ ਹੋਏ ਆ, ਜਾਂ ਇੱਦਾਂ ਕਹਿ ਲਓ ਜਿੰਨਾ ਉਹਨਾਂ ਨੇ ਸੋਚਿਆ ਸੀ ਉਹਦੇ ਤੋਂ ਵੀ ਮਾੜੇ ਹੋ ਗਏ ਆ। ਸੋ ਇਸ ਵੇਲੇ ਇੱਕ ਤਾਂ ਗੱਲ ਇਹ ਆ ਕਿ ਲੋਕਾਂ ਦੀ ਆਰਥਿਕ ਹਾਲਤ, ਪਰ ਦੂਜੀ ਗੱਲ ਇਹਦੇ ਵਿੱਚ ਚਿੰਤਾ ਵਾਲੀ ਇਹ ਆ ਕਿ ਆਰਥਿਕ ਹਾਲਤ ਤਾਂ ਮਾੜੀ ਆ, ਪਰ ਲੋਕਾਂ ਦੇ ਵਿੱਚ ਆਸ ਘਟ ਗਈ ਆ ਵੀ ਆਰਥਿਕ ਹਾਲਤ ਸੁਧਰੂਗੀ। ਜਿਹੜੇ ਕਰੋਨਾ ਦੇ ਬਾਅਦ ਕੀਮਤਾਂ ਵੱਧ ਗਈਆਂ ਉਹ ਥੱਲੇ ਨਹੀਂ ਆ ਰਹੀਆਂ, ਗਰੋਸਰੀ ਦੀਆਂ ਕੀਮਤਾਂ ਉਨੀਆਂ ਥੱਲੇ ਨਹੀਂ ਆ ਰਹੀਆਂ, ਸਪਲਾਈ ਚੇਨ ਇਸ਼ੂਜ਼ ਆ ਰਹੇ ਨੇ। ਹੁਣ ਪਤਾ ਲੱਗਦਾ ਕਿ ਕਿਉਂਕਿ ਵਾਤਾਵਰਨ ਦੇ ਵਿੱਚ ਅਸਰ ਪੈ ਰਿਹਾ, ਇਹਦੇ ਕਰਕੇ ਜਿਹੜੀਆਂ ਫੂਡ ਸਪਲਾਈ ਚੇਨ ਦੇ ਵਿੱਚ ਅਸਰ ਪੈ ਰਿਹਾ। ਤੇ ਲਾ ਪਾ ਕੇ ਗੱਲ ਇਹ ਆ ਕਿ ਲੋਕਾਂ ਨੂੰ ਹੁਣ ਆਸ ਨਹੀਂ ਆ ਕਿ ਲੋਕਾਂ ਦੇ ਇਹ ਜਿਹੜੇ ਆਰਥਿਕ ਸਥਿਤੀ ਆ ਉਹ ਸੁਧਰੂਗੀ। ਪਿਛਲੇ ਮਹੀਨੇ ਸਟੈਟਿਸਟਿਕਸ ਕੈਨੇਡਾ ਨੇ ਇਹ ਕਿਹਾ ਸੀ ਕਿ ਜਿਹੜੀ ਸਾਲਾਨਾ ਮਹਿੰਗਾਈ ਦੀ ਦਰ ਆ ਉਹ ਮਈ ਦੇ ਵਿੱਚ ਉੱਤੇ ਚਲੇ ਗਈ ਦੋ ਪੁਆਇੰਟ ਨੌਂ ਪਰਸੈਂਟ ਦੇ ਉੱਤੇ, ਜਦੋਂ ਕਿ ਉਹ ਤੋਂ ਇੱਕ ਮਹੀਨਾ ਪਹਿਲਾਂ ਅਪ੍ਰੈਲ ਦੇ ਵਿੱਚ ਦੋ ਪੁਆਇੰਟ ਸੱਤ ਪਰਸੈਂਟ ਸੀ। ਹੁਣ ਇਹਦੇ ਵਿੱਚ ਕਿਉਂਕਿ ਗੈਸੋਲੀਨ ਦੀਆਂ ਕੀਮਤਾਂ ਉਹ ਪਿਛਲੇ ਸਾਲ ਦੇ ਮੁਕਾਬਲੇ ਵੱਧ ਗਈਆਂ ਸੀ, ਤੇ ਇਹ ਸਾਰੇ ਕੁਛ ਦਾ ਅਸਰ ਪੈ ਰਿਹਾ ਲੋਕਾਂ ਦੇ ਉੱਤੇ। ਲੋਕਾਂ ਦੇ ਵਿੱਚ ਚਿੰਤਾ ਵਾਲੀ ਗੱਲ ਇਹ ਆ ਕਿ ਲੋਕ ਆਸ਼ਾਵਾਦੀ ਨਹੀਂ, ਲੋਕਾਂ ਨੂੰ ਲੱਗਦਾ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਾਲਤ ਠੀਕ ਹੋਏਗੀ। ਅਸੀਂ ਅਫੋਰਡੇਬਲ ਹਾਊਸਿੰਗ ਦੀ ਗੱਲ ਅਕਸਰ ਕਰਦੇ ਹਾਂ ਕਿ ਕੈਨੇਡਾ ਦੇ ਵਿੱਚ ਅਫੋਰਡੇਬਲ ਹਾਊਸਿੰਗ ਜਿਹੜੀ ਆ ਉਹ ਨਹੀਂ ਆ ਜਾਂ ਇਹਦੀ ਸਮੱਸਿਆ ਆ, ਪਰ ਇਹਦਾ ਹੁਣ ਹੱਲ ਕੀ ਹੋ ਰਿਹਾ ਕਿ ਕੁਛ ਲੋਕ ਜਿਹੜੇ ਨੇ ਉਹ ਆਪਣੇ ਆਰਵੀ ਰਿਜ਼ੋਰਟ ਜਾਂ ਕਹਿ ਲਓ ਜਿਹੜੇ ਰਿਵਰ ਬੈਂਕ ਕਾਟੇਜ ਨੇ ਉਹਨਾਂ ਦੇ ਵਿੱਚ ਰਹਿ ਰਹੇ ਆ ਆਈਲੈਂਡ ਦੇ ਉੱਤੇ ਜਾਂ ਹੋਰ ਕੁਛ ਥਾਵਾਂ ਦੇ ਉੱਤੇ ਵੀ। ਉਹਦਾ ਮਤਲਬ ਕੀ ਆ ਕਿ ਜਿਹੜਾ ਲੋਕਾਂ ਦਾ ਖਰਚਾ ਆ ਜਿਹੜਾ ਜਿਹਨੂੰ ਇਕੱਠਾ ਕਰਕੇ ਤੇ ਜਿਹਨੂੰ ਲੋਕ ਆਪਣਾ ਘਰ ਲੈਣਾ ਚਾਹੁੰਦੇ ਆ ਉਹ ਲਿਆ ਨਹੀਂ ਜਾ ਰਿਹਾ। ਜਿਹੜੀਆਂ ਆਰਵੀ ਵੈਨ ਆ ਹੁਣ ਉਹਦੇ ਵਿੱਚ ਲੋਕਾਂ ਨੇ ਰਹਿਣਾ ਸ਼ੁਰੂ ਕਰਤਾ ਵੀ ਠੀਕ ਆ, ਨਹੀਂ ਰਿਹਾ ਜਾਂਦਾ, ਇਹ ਘਰ ਹੀ ਆ ਆਪਣਾ। ਪਰ ਹੁਣ ਆਰਵੀ ਵੈਨ ਦੇ ਵਿੱਚ ਵਕਤੀ ਤੌਰ 'ਤੇ ਟੈਂਪਰੇਰੀਲੀ ਤਾਂ ਰਿਹਾ ਜਾ ਸਕਦਾ, ਪਰ ਪਰਮਾਨੈਂਟਲੀ ਇਹ ਕੋਈ ਸੋਲੂਸ਼ਨ ਨਹੀਂ ਹੈ। ਦੂਜੀ ਗੱਲ ਇਹ ਆ ਕਿ ਆਰਵੀ ਵੈਨ ਤੁਸੀਂ ਲੈ ਤੇ ਲਈ, ਤੁਸੀਂ ਉਹਨੂੰ ਖੜ੍ਹੀ ਕਿੱਥੇ ਕਰੋਗੇ? ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹਾਊਸਿੰਗ ਕ੍ਰਾਈਸਿਸ ਦਾ ਇੱਕ ਨਵਾਂ ਰੂਪ ਸਾਹਮਣੇ ਆ ਰਿਹਾ, ਕਿਉਂਕਿ ਇਹਨਾਂ ਲੋਕਾਂ ਦੀ ਗਿਣਤੀ ਹਜੇ ਤੱਕ ਮਤਲਬ ਇੰਨੀ ਕਦੇ ਨਹੀਂ ਵਧੀ ਜਿੰਨੀ ਇਸ ਵੇਲੇ ਇਹ ਜਿਹੜੇ ਰੀਕ੍ਰੀਏਸ਼ਨਲ ਵਹੀਕਲ ਆ ਉਹਨਾਂ ਦੇ ਵਿੱਚ ਰਹਿਣ ਵਾਲਿਆਂ ਦੀ ਜਿਹੜੀ ਆ ਉਹ ਵੱਧ ਗਈ ਆ, ਕਿ ਜਿਹਨਾਂ ਲੋਕਾਂ ਨੇ ਰੀਕ੍ਰੀਏਸ਼ਨਲ ਵਹੀਕਲ ਨੂੰ ਆਪਣਾ ਘਰ ਬਣਾ ਲਿਆ। ਜਿਹੜੇ ਇਹ ਆਰਵੀਜ਼ ਨੇ।
ਇਹਨਾਂ ਦੇ ਵਿੱਚ ਤੁਹਾਨੂੰ ਖਾਣ ਪੀਣ ਸੌਣ ਦੇ ਲਈ ਘੱਟੋ ਘੱਟ ਸਾਰਾ ਪ੍ਰਬੰਧ ਇੱਕ ਅੱਧੇ ਬੰਦੇ, ਇੱਕ ਦੋ ਬੰਦਿਆਂ ਲਈ ਹੋ ਜਾਂਦਾ। ਪਰ ਹੁਣ ਹਰ ਇੱਕ ਮਿਊਨਿਸਪੈਲਿਟੀ ਦੇ ਨਿਯਮ ਅਲੱਗ ਨੇ ਕਿ ਉਹਨਾਂ ਨੇ ਇਹਨੂੰ ਪਾਰਕ ਕਰਨ ਦੇਣਾ ਕਿ ਨਹੀਂ। ਹੁਣ ਇਹਨੂੰ ਵੈਨ ਨੂੰ ਵੀ ਤਾਂ ਪਾਰਕ ਕਰਨਾ ਹੀ ਹੈ ਕਿਤੇ। ਜਿਹੜੇ ਆਰ ਵੀ ਪਾਰਕਸ ਨੇ, ਉਹ ਪੱਕਾ ਤੇ ਤੁਹਾਨੂੰ ਪਾਰਕ ਕਰ ਨਹੀਂ ਦਿੰਦੇ। ਐਬਸਫੋਰਡ ਵੱਲੋਂ ਜਾ ਕੇ ਨਿਗਾਹ ਮਾਰੋ, ਜਿਹੜੇ ਆਪਣੇ ਟਰੱਕ ਸਟਾਪ ਨੇ, ਉਹਨਾਂ ਸਾਰਿਆਂ ਦੇ ਸਾਰਿਆਂ ਨੂੰ ਇਹਨਾਂ ਰੀਕ੍ਰੀਏਸ਼ਨਲ ਵਹੀਕਲਾਂ ਨੇ ਭਰਿਆ ਆ। ਔਰ ਦੂਜਾ ਸਟਰੀਟ ਦੇ ਉੱਤੇ ਸੇਫਟੀ ਕੀ ਹੈ, ਤੁਸੀਂ ਇਹਦੇ ਵਿੱਚ ਪਏ ਆ, ਉਹ ਵੀ ਇੱਕ ਕੰਸਰਨ ਆ। ਥੋੜ੍ਹੇ ਦਿਨ ਪਹਿਲਾਂ ਆਪਾਂ ਖਬਰ ਸਾਂਝੀ ਕੀਤੀ ਸੀ, ਇੱਕ ਅਠਾਰਾਂ ਮਹੀਨਿਆਂ ਦੇ ਬੱਚੇ ਨੂੰ ਬਾਪ ਆਰਵੀ ਵੈਨ ਦੇ ਵਿੱਚ ਰੱਖ ਕੇ ਪਾਲ ਰਿਹਾ। ਉਹ ਕਹਿੰਦਾ ਮੈਨੂੰ ਕੋਈ ਦੱਸੋ ਮੈਂ ਕੀ ਕਰਾਂ ਜਾਂ ਕਿੱਥੇ ਰਵਾਂ। ਹੁਣ ਇਹ ਮਸਲਾ ਜਿਹੜਾ ਆ ਕਿ ਹਰ ਇੱਕ ਸ਼ਹਿਰ ਦੇ ਨਿਯਮ ਆਰਵੀਜ਼ ਦੇ ਬਾਰੇ ਵੱਖਰੇ ਨੇ। ਜਿੱਦਾਂ ਵੈਨਕੂਵਰ, ਸਕੋਮਿਸ਼, ਸਰੀ, ਇੱਥੇ ਜਿਹੜੇ ਇਹਨਾਂ ਇਹਨਾਂ ਆਰਵੀਜ਼ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਲਈ ਲੜਦੇ ਰਹੇ ਆ ਲੋਕ, ਇਹਨਾਂ ਦੇ ਹੱਕਾਂ ਦੇ ਲਈ ਵੀ। ਪਿਛਲੇ ਫਾਲ ਦੇ ਵਿੱਚ ਓਕਨਾਗਨ ਦੇ ਕੌਂਸਲਰ ਜਿਹੜੇ ਸੀਗੇ ਵਰਨਨ ਦੇ ਵਿੱਚ, ਉਹਨਾਂ ਨੇ ਵੋਟ ਪਾਈ ਸੀ ਇਸ ਹੱਕ ਦੇ ਵਿੱਚ ਕਿ ਆਰਵੀਜ਼ ਨੂੰ ਐਗਰੀਕਲਚਰ ਲੈਂਡ ਰਿਜ਼ਰਵ ਪ੍ਰਾਪਰਟੀਆਂ ਦੇ ਉੱਤੇ ਜਿਹੜਾ ਰਹਿਣ ਦਿੱਤਾ ਜਾਵੇ, ਵੀ ਕਿਤੇ ਤਾਂ ਇਹ ਰਹਿਣਗੇ। ਪਾਰਕਸਵਿਲ ਆ ਜਿਹੜਾ, ਜਿੱਥੇ ਦੀ ਇੱਕ ਹੀ ਖਬਰ ਆ ਇਸ ਵੇਲੇ ਚਰਚਾ ਦੇ ਵਿੱਚ ਆ ਰਹੀ ਹੈ ਕਿ ਉੱਥੇ ਵਿਅਕਤੀ ਇਹਦੇ ਵਿੱਚ ਰਹਿ ਰਿਹਾ ਆਪਣੇ ਆਈਲੈਂਡ ਦੇ ਉੱਤੇ, ਉਹ ਰੀਜਨਲ ਡਿਸਟ੍ਰਿਕਟ ਨਨਾਇਮੋ ਦੀ ਜੁਰਿਸਡਿਕਸ਼ਨ ਦੇ ਥੱਲੇ ਆਉਂਦਾ ਤੇ ਜੁਰਿਸਡਿਕਸ਼ਨਸ ਦੇ ਵਿੱਚ ਵਿਰੋਧ ਆ ਇਸ ਗੱਲ ਦਾ ਇਹਨਾਂ ਬਾਈਲਾਜ਼ ਦਾ। ਸੋ ਛੇ ਮਹੀਨੇ ਦੀ ਲਿਮਿਟ ਆ ਆਰਵੀ ਸਟੇ ਕੈਂਪ ਗਰਾਊਂਡ ਦੇ ਉੱਤੇ ਜਾਂ ਰਿਸੋਰਟ ਦੇ ਉੱਤੇ, ਉਹ ਤੋਂ ਬਾਅਦ ਲੋਕ ਕਿੱਥੇ ਜਾਣ। ਸੋ ਇੱਕ ਜਿਹੜਾ ਪਹਿਲਾਂ ਕਦੇ ਮਸਲਾ ਸੁਣਿਆ ਨਹੀਂ ਸੀ, ਉਹ ਇਸ ਵੇਲੇ ਜਿਹੜਾ ਮਸਲਾ ਨਵੇਂ ਰੂਪ ਦੇ ਵਿੱਚ ਸਾਹਮਣੇ ਆ ਰਿਹਾ ਕਿ ਰੀਕ੍ਰੀਏਸ਼ਨਲ ਵਹੀਕਲਸ ਜਿਹੜੇ ਨੇ ਉਹਨਾਂ ਬਾਰੇ ਚਰਚਾ ਚੱਲ ਰਹੀ ਆ ਵੀ ਕੀ ਇਹਨਾਂ ਦੇ ਵਿੱਚ ਪੱਕੇ ਰਿਹਾ ਜਾ ਸਕਦਾ। ਰਹਿਣਾ ਸੌਖਾ ਨਹੀਂ, ਪੋਸੀਬਲ ਨਹੀਂ ਪ੍ਰੈਕਟੀਕਲੀ। ਜੇ ਕੋਈ ਫੈਸਲਾ ਹੀ ਕਰ ਲੈਂਦਾ ਵੀ ਮੈਂ ਰਹਿਣਾ ਹੀ ਆ, ਤਾਂ ਉਹਦੇ ਲਈ ਫਿਰ ਸਰਕਾਰ ਕੀ ਕਰਦੀ ਆ? ਉਹਦੇ ਉਸ ਵਹੀਕਲ ਨੂੰ ਉੱਥੋਂ ਭਜਾ ਦਿੰਦੀ ਆ, ਉੱਥੇ ਅਲਾਓ ਕਰਦੀ ਆ, ਜਾਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵਾਂ ਜਿਹੜਾ ਬਾਈਲਾ ਹੋ ਜਾਵੇ ਕਿ ਤੁਸੀਂ ਆਰਵੀਜ਼ ਦੇ ਵਿੱਚ ਰਹਿ ਸਕਦੇ ਹੋ ਤੇ ਆਰਵੀਜ਼ ਕਿਤੇ ਵੀ ਖੜ੍ਹੀਆਂ ਕੀਤੀਆਂ ਜਾ ਸਕਦੀਆਂ। ਅਗਲੀ ਗੱਲਬਾਤ ਦੋਸਤੋ ਕੁਛ ਫਰੂਟਸ ਬਾਰੇ ਆ, ਜਿਵੇਂ ਪੀਚਸ ਨੇ ਜਾਂ ਕੁਛ ਹੋਰ ਜਿਹੜੇ ਫਰੂਟ ਨੇ ਖਾਸ ਤਰ੍ਹਾਂ ਦੇ ਬੀ ਸੀ ਦੇ ਵਿੱਚ, ਜਿਹਨਾਂ ਨੂੰ ਸਟੋਨ ਫਰੂਟ ਕਹਿੰਦੇ ਹਾਂ ਅਸੀਂ, ਉਸ ਕੈਟਾਗਰੀ ਦੇ ਫਰੂਟ ਇਸ ਵਾਰੀ ਤੁਹਾਨੂੰ ਨਜ਼ਰ ਨਹੀਂ ਆਉਣਗੇ ਇੱਥੇ ਦੇ। ਜਿਹੜੇ ਫਰੂਟ ਸਟੈਂਡ ਖਾਸ ਕਰ ਇੱਧਰ ਐਬਸਫੋਰਡ ਦੇ ਵਿੱਚ ਤੁਸੀਂ ਦੇਖਦੇ ਆ, ਲੋਕਲ ਗਰੋਸਰਸ ਜਿਹੜੇ ਨੇ ਉੱਥੇ ਸਮਰ ਦੇ ਵਿੱਚ ਤੁਹਾਨੂੰ ਜਿਹੜੇ ਜਿਹਨਾਂ ਨੂੰ ਸਟੋਨ ਫਰੂਟਸ ਕਿਹਾ ਜਾਂਦਾ, ਪੀਚਸ ਵਗੈਰਾ, ਜਿਹੜੇ ਔਰਕਿਡਸ ਨੇ, ਉਹ ਇਹਨਾਂ ਫਰੂਟਸ ਦੇ ਲਈ ਨਹੀਂ ਉੱਥੇ ਦਿਸ ਰਹੇ, ਕਿਉਂਕਿ ਇਹਦਾ ਕਾਰਨ ਮੌਸਮ ਦੱਸਿਆ ਜਾ ਰਿਹਾ। ਮੌਸਮ ਹੁਣ ਦੀ ਗਰਮੀ ਨਹੀਂ ਦੱਸਿਆ ਜਾ ਰਿਹਾ, ਸਗੋਂ ਪਿਛਲੀ ਠੰਡ ਦੱਸਿਆ ਜਾ ਰਿਹਾ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੀ ਠੰਡ ਪਈ ਆ ਉਹਦੇ ਕਰਕੇ ਫੋਰ ਜਿਹੜੇ ਫਰੂਟ ਹਾਰਵੈਸਟ ਆ ਇਹਦੇ ਉੱਤੇ ਅਸਰ ਪਿਆ।
ਇੱਕ ਐਬਸਫੋਰਡ ਦੇ ਵਿੱਚ ਫਰੂਟ ਸਟੈਂਡ ਦੇ ਉੱਤੇ ਜਿਹੜੇ ਪੀਚਸ ਅਵੇਲੇਬਲ ਨੇ ਉੱਥੇ ਜਾਂ ਹੋਰ ਚੀਜ਼ਾਂ ਜਿਹੜੇ ਸਟੋਨ ਫਰੂਟਸ ਨੇ, ਪਰ ਜਿਹੜੇ ਇਹ ਬਾਹਰੋਂ ਆਏ ਆ, ਜਾਂ ਤਾਂ ਵਾਸ਼ਿੰਗਟਨ ਤੋਂ ਆਏ ਆ ਜਾਂ ਜਾਰਜੀਆ ਤੋਂ ਆਏ ਆ। ਸੋ ਇੱਥੇ ਪੈਦਾ ਹੋਣ ਵਾਲਾ ਫਰੂਟ ਜਿਹੜਾ ਆ, ਉਹਦੇ ਉੱਤੇ ਓਕਨਾਗਨ ਦੇ ਵਿੱਚ ਜਿਹੜੀ ਕ੍ਰੌਪ ਹੁੰਦੀ ਸੀਗੀ, ਉਹ ਸਾਰੇ ਦੀ ਸਾਰੀ ਵੈਦਰ ਨੇ ਡਿਸਟਰੋਏ ਕਰ ਦਿੱਤੀ। ਉਹ ਕਹਿੰਦੇ ਸੀ ਜਾਰਜੀਆ ਤੋਂ ਜਾਂ ਦੂਜੀਆਂ ਥਾਵਾਂ ਦੇ ਉੱਤੋਂ ਇਸ ਵੇਲੇ ਲਿਆ ਰਹੇ ਆ, ਕਿਉਂਕਿ ਓਕਨਾਗਨ ਦੇ ਵਿੱਚੋਂ ਸਾਨੂੰ ਜ਼ੀਰੋ ਸਟੋਨ ਫਰੂਟ ਮਿਲ ਰਿਹਾ ਤੇ ਜਿਹੜੇ ਦਰਖਤ ਨੇ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਜਿਹੜੇ ਡਿੱਗ ਰਹੇ ਆ। ਸੋ ਜਿਹੜੇ ਕਿਉਂਕਿ ਦਰਖਤ ਡਿੱਗ ਪਏ, ਜਿਹੜੇ ਹੈਗੇ ਵੀ ਨੇ ਵਿਦਆਊਟ ਫਲਾਵਰਸ ਨੇ, ਤੇ ਉਹਦਾ ਹੋਇਆ ਕੀ ਅਲਟੀਮੇਟਲੀ ਕਿ ਇੱਥੇ ਦਾ ਫਰੂਟ, ਮਤਲਬ ਮੌਸਮ ਨੇ ਦੇਖੋ ਵਾਤਾਵਰਨ ਨੇ ਕਿਸ ਤਰੀਕੇ ਦੇ ਨਾਲ ਤਬਾਹੀ ਮਚਾਈ। ਅਸੀਂ ਆ ਜਿਹੜੀ ਗਰਮੀ ਦੀ ਗੱਲਬਾਤ ਕਰ ਰਹੇ ਹਾਂ, ਇਹਦਾ ਅਸਰ ਆਉਣ ਵਾਲੇ ਸਮੇਂ ਦੇ ਉੱਤੇ ਪੈਣਾ। ਮੌਸਮ ਗਰਮੀ ਜਿਹੜੀ ਆ ਪਈ ਨਹੀਂ, ਠੰਡ ਜ਼ਿਆਦਾ ਪਈ ਗਈ ਆ, ਹੁਣ ਪੈਣ ਲੱਗੀ ਆ, ਪਹਿਲਾਂ ਸਮਰ ਸ਼ੁਰੂ ਨਹੀਂ ਸੀ ਹੁੰਦੀ। ਉਹਦਾ ਅਸਰ ਇੱਥੋਂ ਤੱਕ ਕਿ ਜਿਹੜੀਆਂ ਹਨੀ ਬੀਜ਼ ਦੇ ਉੱਤੇ ਆਪਾਂ ਪਹਿਲਾਂ ਵੀ ਗੱਲਬਾਤ ਕੀਤੀ ਸੀ ਕਿੰਨਾ ਅਸਰ ਪਿਆ ਸੀ। ਜਦੋਂ ਹਨੀ ਬੀਜ਼ ਹੀ ਘਟ ਗਈਆਂ, ਸ਼ਹਿਦ ਦੀਆਂ ਮੱਖੀਆਂ ਨਹੀਂ ਰਹੀਆਂ, ਪੋਲੀਨੇਸ਼ਨ ਨਹੀਂ ਹੋਈ, ਉਹਦੇ ਨਾਲ ਬੇਰੀ ਦੀ ਫਰੂਟ ਦੇ ਜਿਹੜੀ ਫਸਲ ਦੇ ਉੱਤੇ ਕਿੰਨਾ ਵੱਡਾ ਅਸਰ ਜਿਹੜਾ ਇਹਦਾ ਪਿਆ ਸੀ। ਸੋ ਓਕਨਾਗਨ ਦੇ ਵਿੱਚ ਵੱਡੀ ਸਮੱਸਿਆ ਹੈ ਸਾਰੇ ਕੁਛ ਦੇ ਵਿੱਚ। ਬਾਕੀ ਥਾਵਾਂ ਦੇ ਉੱਤੇ ਫਰੂਟ ਦੇ ਉੱਤੇ ਤੇ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੋਰ ਵੀ ਅਸਰ ਇਹਦਾ ਪੈਣਾ ਹੈ। ਬੀਸੀ ਫਰੂਟ ਗਰੋਸਰ ਐਸੋਸੀਏਸ਼ਨ ਨੇ ਆਪਣਾ ਪਿੱਛੇ ਜੇ ਡਾਟਾ ਵੀ ਸ਼ੇਅਰ ਕੀਤਾ ਸੀ ਕਿ ਸਮੱਸਿਆ ਜਿਹੜੀ ਆ ਰਹੀ ਆ। ਸੋ ਇਸ ਵੇਲੇ ਪਿਛਲੇ ਸਮੇਂ ਦੇ ਵਿੱਚ ਜਿਹੜੀ ਸਪਰਿੰਗ ਸੀਗੀ, ਜਿੰਨੀ ਗਰਮੀ ਸਪਰਿੰਗ ਦੇ ਵਿੱਚ ਪੈਂਦੀ ਆ ਉਨੀ ਗਰਮੀ ਨਹੀਂ ਪਈ, ਤੇ ਜਿਹਦਾ ਨਤੀਜਾ ਇਹ ਸਾਹਮਣੇ ਆ ਰਿਹਾ ਕਿ ਸਾਫ਼ ਤੌਰ ਦੇ ਉੱਤੇ ਹੁਣ ਇਸ ਵੇਲੇ ਸਾਡੇ ਕੋਲ ਓਨਾ ਫਰੂਟ ਨਹੀਂ ਹੈ ਜਾਂ ਉਹ ਫਰੂਟ ਹੈ ਹੀ ਨਹੀਂ ਜਿੰਨਾ ਚਾਹੀਦਾ ਆ। ਅਗਲੀ ਗੱਲਬਾਤ ਦੋਸਤੋ, ਇੱਕ ਚਾਰਜੇਸ ਲੱਗੇ ਆ ਤੇ ਅਰੈਸਟ ਹੋਇਆ ਕ੍ਰਿਸਟੀ ਨਿਕੋਲ ਅਸੈਸਨੋਬੀ ਦਾ, ਇੱਕ ਔਰਤ ਆ ਇਹ ਜਿਹੜੀ ਫਸਟ ਨੇਸ਼ਨ ਦੀ ਇਹ ਔਰਤ ਆ। ਇਹਨੂੰ ਚਾਰਜ ਕੀਤਾ ਆਰਸੀਐਮਪੀ ਨੇ ਕੁਝ ਬਹੁਤ ਜਿਹੜੇ ਸੀਰੀਅਸ ਆਫੈਂਸਸ ਦੇ ਉੱਤੇ, ਜਿਹਦੇ ਵਿੱਚ ਇਹ ਆ ਕਿ ਛੋਟੇ ਜਿਹੜੇ ਬੱਚੇ ਨੇ, ਜਿਹੜੇ ਮਾਈਨਰ ਨੇ, ਉਹਨਾਂ ਦੀ ਟ੍ਰੈਫਿਕਿੰਗ, ਸਮਗਲਿੰਗ, ਬੱਚਿਆਂ ਨੂੰ ਗਲਤ ਕੰਮਾਂ ਦੇ ਲਈ ਉਕਸਾਉਣਾ, ਉਹਨਾਂ ਨੂੰ ਡਰਾਉਣਾ, ਉਹਨਾਂ ਨੂੰ ਜਿਹੜੀਆਂ ਸੈਕਸ਼ੂਅਲ ਸਰਵਿਸਿਜ਼ ਦੇਣ ਦੇ ਲਈ ਫਾਇਦਾ ਦੇਣ ਦੀ ਗੱਲ ਕਰਨੀ ਜੇ ਮਾਈਨਰਸ ਦੇ ਲਈ, ਤੇ ਐਡਵਰਟਾਈਜ਼ ਕਰਨਾ ਜਿਹੜੀਆਂ ਸੈਕਸ਼ੂਅਲ ਸਰਵਿਸਿਜ਼ ਨੂੰ, ਤੇ ਜਿਹੜਾ ਵੀ ਮਤਲਬ ਇਹ ਅਠਾਰਾਂ ਸਾਲ ਤੋਂ ਘੱਟ ਆ ਉਹਨੂੰ ਇਹਦੇ ਵਿੱਚ ਇਨਵੋਲਵ ਕਰਨਾ। ਆਰਸੀਐਮਪੀ ਨੇ ਜਿਹੜਾ ਇਹ ਜਿਹੜੇ ਇਹਨਾਂ ਦੇ ਇੰਟਰਨੈਟ ਚਾਈਲਡ ਐਕਸਪਲੋਇਟੇਸ਼ਨ ਯੂਨਿਟ ਆ, ਉਹਨਾਂ ਨੇ ਇੱਕ ਇਨਵੈਸਟੀਗੇਸ਼ਨ, ਮੈਨੀਟੋਬਾ ਦੀ ਇਹ ਖਬਰ ਆ, ਇਨਵੈਸਟੀਗੇਸ਼ਨ ਇੱਕ ਕੀਤੀ ਪੋਰਟੇਜ ਦੇ ਵਿੱਚ, ਤੇ ਉਹਦੇ ਵਿੱਚ ਇਨਵੈਸਟੀਗੇਸ਼ਨ ਦਾ ਨਤੀਜਾ ਇਹ ਨਿਕਲਿਆ ਕਿ ਸੱਤ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਜਿਨ੍ਹਾਂ ਦੇ ਉੱਤੇ ਪੈਂਹਠ ਚਾਰਜਸ ਲਾਏ ਗਏ। ਦੋ ਪੰਦਰਾਂ ਸਾਲ ਦੀਆਂ ਕੁੜੀਆਂ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਜਿਹੜੀਆਂ ਵਿਕਟਮ ਸੀਗੀਆਂ। ਹਜੇ ਤੱਕ ਅਥਾਰਟੀਜ਼ ਨੇ ਇਹ ਵੀ ਦੱਸਿਆ ਆ ਕਿ ਹੋਰ ਵਿਕਟਮ ਵੀ ਹੋ ਸਕਦੇ, ਹੋਰ ਲੋਕਾਂ ਨੂੰ ਵੀ ਇਸ ਗਲਤ ਧੰਦੇ ਵਿੱਚ ਪਾਇਆ ਗਿਆ ਹੋ ਸਕਦਾ। ਪੋਸੀਬਲੀ ਤੇਰਾਂ ਚੌਦਾਂ ਸਾਲ ਦੀਆਂ ਕੁੜੀਆਂ ਵੀ ਇਹਦੇ ਵਿੱਚ ਦੱਸੀਆਂ ਜਾ ਰਹੀਆਂ, ਪਰ ਉਹਨਾਂ ਦੀ ਆਇਡੈਂਟੀਟੀ ਨਹੀਂ ਦੱਸੀ ਜਾ ਰਹੀ। ਅਸਲ ਦੇ ਵਿੱਚ ਇੱਕ ਐਸੋਸੀਏਟ ਦੀ ਜਿਹੜੀ ਉਹ ਉਹਨਾਂ ਦੇ ਨਾਲ ਦੋਸਤੀ ਕਰਦੀ ਸੀ, ਉਹਦੇ ਤੋਂ ਬਾਅਦ ਮਤਲਬ ਇੰਟਰੋਡਿਊਸ ਕਰਦੀ ਸੀ ਫਿਰ ਹੋਰ ਵੱਡੀ ਉਮਰ ਦੇ ਲੋਕਾਂ ਦੇ ਨਾਲ, ਜਿਹੜੀਆਂ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਤੁਸੀਂ ਇਹ ਗਲਤ ਕੰਮ ਕਰੋ, ਤੇ ਉਹਦੇ ਲਈ ਫਿਰ ਡਰੱਗਸ ਕਹਿ ਲਓ ਤੇ ਜਾਂ ਕੁਛ ਹੋਰ ਪੈਸਾ ਧੇਲਾ ਉਹਨਾਂ ਨੂੰ ਦਿੱਤਾ ਜਾਂਦਾ ਸੀ। ਇਹ ਸਾਰੇ ਮਾਮਲੇ ਦੇ ਵਿੱਚ ਜਿਹੜੀ ਐਕਸਪਲੋਇਟੇਸ਼ਨ ਆ, ਇਹਦੀ ਰਿਪੋਰਟ ਹੋਈ ਸੀਗੀ ਜੂਨ ਵੀਹ ਸੌ ਤੇਈ ਤੇ ਮਈ ਵੀਹ ਸੌ ਚੌਵੀ ਦੇ ਵਿਚਕਾਰ, ਸਾਲ ਤੋਂ ਜ਼ਿਆਦਾ। ਇਸ ਸਮੇਂ ਦੇ ਵਿੱਚ ਜਿਹੜੇ ਵਿਕਟਮ ਸੀ, ਜਿਹੜੇ ਇਸ ਕੰਮ ਦਾ ਸ਼ਿਕਾਰ ਹੋਏ ਆ, ਉਹਨਾਂ ਨੇ ਸਿਚੁਏਸ਼ਨ ਨੂੰ ਉਸ ਤਰੀਕੇ ਦੇ ਨਾਲ ਰੱਖਿਆ ਤੇ ਹੁਣ ਜਿਹੜਾ ਦੱਸਦੇ ਆ ਕਿ ਉਹਨਾਂ ਨੂੰ ਜਿਹੜੇ ਮਾਈਨਰਸ ਨਹੀਂ, ਛੋਟੇ ਬੱਚੇ ਸੀ, ਉਹਨਾਂ ਨੂੰ ਡਰੱਗਸ ਦਿੱਤੀ ਗਈ ਤੇ ਜਿਹੜਾ ਪੈਸਾ ਵੀ ਦਿੱਤਾ ਗਿਆ। ਉਹ ਤੋਂ ਬਾਅਦ ਜਦੋਂ ਉਹ ਇਹ ਜਿਹੜੇ ਗਲਤ ਕੰਮ ਕਰ ਲੈਂਦੇ ਸੀ, ਮਤਲਬ ਜਿਹੜੀਆਂ ਕੁਛ ਉਹ ਜਿਹਨੂੰ ਕਿਹਾ ਜਾ ਸਕਦਾ ਕਿ ਉਹ ਸੈਕਸੁਅਲ ਐਕਟਸ ਜਿਹੜੇ ਕਰ ਲੈਂਦੇ ਸੀ, ਉਸ ਤੋਂ ਬਾਅਦ ਇਹ ਕੁਛ ਦਿੱਤਾ ਜਾਂਦਾ ਸੀ। ਗ੍ਰਿਫਤਾਰੀ ਹੋਈ ਹੈ। ਮੈਨੀਟੋਬਾ ਦੇ ਵਿੱਚ ਇੱਕ ਬਹੁਤ ਵੱਡੀ ਪ੍ਰਾਪਤੀ ਆ। ਆਰ ਸੀ ਐਮ ਪੀ ਦੀ ਇੰਸਪੈਕਟਰ ਇੰਸਪੈਕਟਰ ਆ ਉਹਨਾਂ ਦੇ ਸ਼ਾਨ ਪਾਇਕ, ਉਹਨਾਂ ਦੇ ਦੱਸਣ ਦੇ ਅਨੁਸਾਰ ਜਿਹੜਾ ਇਹ ਮਨੁੱਖੀ ਸਮਗਲਿੰਗ ਦਾ ਮਾਮਲਾ ਵੀ ਇਹਦੇ ਨਾਲ ਜੁੜਿਆ ਆ, ਕਿ ਜਿਹੜੇ ਯੂਥ ਨੇ ਉਹਨਾਂ ਦੀ ਵਲਨਰੇਬਿਲਿਟੀ ਦੇ ਉੱਤੇ ਵੀ ਸਵਾਲ ਆਇਆ ਕਿ ਇਹਦੇ ਬਹੁਤ ਜਿਹੜੇ ਖਤਰਨਾਕ ਨਤੀਜੇ ਆ ਉਹ ਸਾਹਮਣੇ ਆ ਸਕਦੇ ਆ। ਤੇ ਇਹਦੇ ਵਿੱਚ ਕੁਝ ਹਥਿਆਰ, ਰਾਈਫਲ ਤੇ ਸ਼ਾਰਟ ਗਨਸ ਵੀ, ਚੌਦਾਂ ਰਾਈਫਲਸ ਜਿਹੜੀਆਂ ਫਾਇਰ ਆਰਮਸ, ਜਿਨ੍ਹਾਂ ਦੇ ਵਿੱਚ ਰਾਈਫਲ ਤੇ ਸ਼ਾਰਟ ਗਨਸ ਦੱਸੀਆਂ ਜਾ ਰਹੀਆਂ। ਛੇ ਹੋਰ ਪੁਰਸ਼ ਜਿਹੜੇ ਨੇ, ਸਿਕਸ ਮੈਨ ਇੱਥੋਂ ਪੋਰਟਰੇਜ ਲਾ ਪ੍ਰੈਰੀ ਤੋਂ, ਉਹਨਾਂ ਨੂੰ ਵੀ ਅਰੈਸਟ ਕੀਤਾ ਗਿਆ ਇਸੇ ਕਨੈਕਸ਼ਨ ਦੇ ਵਿੱਚ, ਤੇ ਜਿਹੜੇ ਉਹਨਾਂ ਦੇ ਵੀ ਉੱਤੇ ਵੱਖ-ਵੱਖ ਚਾਰਜਸ ਨੇ ਉਹ ਲਾਏ ਗਏ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੋਰ ਗੱਲਬਾਤ ਇਹਦੇ ਸੰਬੰਧੀ ਸਾਹਮਣੇ ਆ ਸਕਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।